ਅਸੀਂ ਚਾਹੁੰਦੇ ਕਿ ਸਾਨੂੰ ਇਨਸਾਫ ਦਿੱਤਾ ਜਾਏ। ਇੱਕ ਤਰੀਕਾ ਤੇ ਸਾਡਾ ਤਾਂ ਜ਼ਖਮ ਫਿਰ ਤਾਜ਼ੇ ਕਰ ਦਿੱਤੇ ਗਏ। ਸਾਨੂੰ ਐਵੇਂ ਲੱਗਦਾ ਕਿ ਸਾਡੇ ਨਾਲ ਫਿਰ ਅੱਜ ਹੀ 84 ਹੋਈ ਹੈ, 1984। ਸਾਡੇ ਪਰਿਵਾਰ ਨੂੰ ਮਾਰ ਦਿੱਤਾ ਅੱਜ। 1 ਤਾਰੀਖ ਨੂੰ ਸਾਰੇ ਪਰਿਵਾਰ ਨੂੰ ਮਾਰ ਦਿੱਤਾ, ਇੱਕ ਵੀ ਨਹੀਂ ਰਿਹਾ ਸੀ। ਲਾਸ਼ਾਂ ਤੇ ਚੱਲ ਰਹੇ ਸੀ ਇਸ ਵੇਲੇ। ਸਾਡੇ ਪੂਰੇ ਗਲੀ 'ਚ ਮੇਰੇ ਤਿੰਨ ਮਾਮੇ, ਤਿੰਨ ਚਾਚੇ, ਮੇਰੇ ਪਿਓ ਨੂੰ ਚੰਗੇ ਜਿੰਦੇ ਨੂੰ ਸਾੜਿਆ ਗਿਆ ਹੈ। ਅੱਖਾਂ ਦੇ ਸਾਹਮਣੇ ਅੱਗ ਲਗਾਈ ਗਈ ਉਹਨਾਂ ਨੂੰ। ਲਾਸ਼ਾਂ ਤੇ ਚੱਲ ਰਹੇ ਸੀ ਅੱਜ 1 ਤਰੀਕ ਨੂੰ, ਅੱਖਾਂ ਦੇ ਸਾਹਮਣੇ ਮਾਰਿਆ ਹੈ। ਸਾਨੂੰ ਕਿਉਂ ਨਹੀਂ ਇਨਸਾਫ ਦਿੱਤਾ ਜਾ ਰਹੀ ਹੈ ਗਵਰਨਮੈਂਟ? ਆਖਿਰ ਇਹਨਾਂ ਦਾ ਸਾਡੇ ਸਿੱਖਾਂ ਦਾ ਕੀ ਕਸੂਰ ਸੀ? ਇੱਕ ਗਰੀਬ ਬੰਦੇ ਸੀ ਨਾ, ਹੈਂ? ਅਸੀਂ ਕਹਿੰਦੇ ਜਸਵੰਤ ਸਿੰਘ, ਬਲਵੰਤ ਸਿੰਘ, ਕਹਿਰ ਸਿੰਘ को जब उसने ਇੰਦਰਾ ਗਾਂਧੀ को मारा था, ਮਾਰਿਆ ਸੀ ਉਹਨਾਂ ਨੂੰ ਤੇ ਫਾਂਸੀ ਨਾਲ ਹੀ ਦਿੱਤੀ ਗਈ। ਤੇ ਇਹਨਾਂ ਨੇ ਸਾਨੂੰ ਕਿਉਂ ਨਹੀਂ ਇਨਸਾਫ ਦਿੱਤਾ ਜਾ ਰਿਹਾ ਹੈ? ਤੇ ਸਾਡੇ ਵਾਸਤੇ ਕੋਈ ਇਨਸਾਫ ਨਹੀਂ ਹੈ। ਇਹ ਅੰਧੀ ਬਹਿਰੀ ਸਰਕਾਰ ਹੋ ਗਈ ਹੈ, ਸਾਡੇ ਵਾਸਤੇ ਕਿਉਂ ਨਹੀਂ ਇਨਸਾਫ ਮਿਲਿਆ ਹੈ? ਅਸੀਂ ਚਾਹੁੰਦੇ ਕਿ ਸਾਨੂੰ ਇਨਸਾਫ ਦੇ, ਫਾਂਸੀ ਦੇ ਜਗਦੀਸ਼ ਟਾਈਟਲਰ ਨੂੰ, ਸੱਜਣ ਕੁਮਾਰ ਨੂੰ। ਸਾਡੀ ਮੰਗ ਇਹੀ ਹੈਗੀ, ਜਿਹੜੇ ਗਵਰਨਮੈਂਟ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਮਾਲਕਾਨਾ ਹੱਕ ਦਿੱਤਾ ਜਾਏਗਾ, ਮਾਲਕਾਨਾ ਹੱਕ ਵੀ ਨਹੀਂ ਦਿੱਤਾ ਗਿਆ, ਕੁਝ ਵੀ ਨਹੀਂ, ਬਿਜਲੀ ਦਾ ਬਿੱਲ ਵੀ ਨਹੀਂ ਮਾਫ ਹੋਇਆ। ਅਸੀਂ ਚਾਹੁੰਦੇ ਇੱਕ ਵਾਰੀ ਗਵਰਨਮੈਂਟ ਨੂੰ ਕਿ ਇੱਕ ਵਾਰੀ ਆ ਕੇ ਧਿਆਨ ਨਾਲ ਵੇਖੇ ਤੇ ਸਹੀ ਸਾਡਾ ਕੀ ਬੁਰਾ ਹਾਲ ਹੈ। ਇਹ ਤਾਂ ਗੁਰਦੁਆਰੇ ਵਾਲੇ ਦਾ ਸਾਡੇ ਨਾਲ ਜਿਹੜਾ ਹੈਗਾ ਦਿੱਲੀ ਕਮੇਟੀ ਗੁਰਦੁਆਰਾ ਪ੍ਰਧਾਨ ਵਾਲਾ ਸਾਡੇ ਨਾਲ ਮੋਢੇ ਨਾਲ ਮੋਢਾ ਖੜੇ ਹੋ ਕੇ ਸਾਡੇ ਆਵਾਜ਼ ਚੁੱਕੀ ਜਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
लंबा इंतजार, लगता नहीं कि इंसाफ मिलना चाहिए?
पता नहीं सरकार सो गई है, कब मिलेगा ये इंसाफ? ये इंसाफ की इंतजार ही देख रहे हैं हम कि कब मिलेगा हम इंसाफ। 41 साल हो गए आज इंसाफ देखते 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 ये साल हो गए। हमारे बच्चे भी बेरोजगार घूम रहे हैं। हम बुजुर्ग हो गए, हमारे बच्चे भी बुजुर्ग हो गए, सब 50-50, 60-60 साल की उम्र हो गई बच्चों को भी।
लेकिन सरकार कह रही है रोजगार दे रहे हैं, नौकरी दे रहे हैं।
रोजगार अभी तो अलग तो मिला नहीं, मिलेगी पता नहीं कब मिलेगा, जब मरेगी माँ जब देंगे, पता नहीं क्या कब देंगी सरकार के। हम तो उम्मीदें करके बैठे हैं, हमारे बच्चे ही उम्मीद करके बैठे, जब हाथ में आएगी नौकरी जब भी तो कहेंगे ना मिल गई हमें नौकरी।
अभी तक आप लोगों को नौकरी नहीं मिली?
हमें नौकरी क्या मिलती तो फिर बात क्यों होती यहाँ पर? नौकरी मिले ना, बच्चे जो बेरोजगार घूम रहे हैं।
कोई ना कोई भांजी मार देता है। बच्चों को नौकरी मिलने के लिए कहते, कोई ना कोई भांजी मार देता है। क्यों, हमारे आदमी नहीं मरे? हमारा परिवार नहीं गया? 11-11 जीव गए घर के। हमारे बच्चे क्या बेरोजगार घूमेंगे हमारे?
लगता है कि 41 साल बाद भी इंसाफ नहीं मिल पाया आप लोगों को?
ये भाई, 41 साल हो गए, अभी तक तो इंसाफ नहीं मिला हमें। हमें जो 10-10 लाख रुपए दिया, ये क्या दिया? कौन सी ये डिमांड हमारी पूरी करी है? क्या हमारे आदमियों की क्या 10 लाख की कीमत थी उनकी? वो कितने कमाते थे, हैं? ये सरकार ने 10 लाख दे के और बस हो गया। और जगह कहीं भी होता है तो उनको दे देते 25-25 लाख, 30-30 लाख, 40-40। क्यों, हमारे लिए नहीं है सरकार के पास? राजीव तो ऐसे बोलता है, बड़ा पेड़ गिरता है तो धरती हिलती है। उसके माँ मर गई तो धरती हिल गई, और हमारे जो इतने सिख गए, वो धरती नहीं हिली जब, हैं?
ਕੀ ਲੱਗਦਾ ਹੈ, इतनी देरी हुई है केसों में, 41 साल हो गए हैं, अभी तक इंसाफ नहीं मिल पाया है। आप लगातार केस लड़ रहे हैं, किस तरीके से आप देखते हैं?
ਦੇਖੋ, ਇਹ ਸਾਰਾ ਦਾ ਸਾਰਾ ਜੋ ਇੰਟੈਲੀਜੈਂਸ ਏਜੰਸੀਆਂ ਨੇ ਕਰਵਾਇਆ ਸੀ, ਉਹਨਾਂ ਨੇ ਖੁਦ ਜੋ ਭਾਰਤ ਸਰਕਾਰ ਵਿੱਚ ਇਨਵੋਲਵ ਸੀ ਤੇ ਉਹ ਜੋ ਬਚਾ ਰਹੇ ਆ ਲਗਾਤਾਰ ਇਹਨਾਂ ਨੂੰ। ਜੋ ਸਿਸਟਮ ਆਪਾਂ ਜਿਹਨੂੰ ਡੀਪ ਸਟੇਟ ਕਹਿੰਦੇ ਆ ਨਾ, ਉਹ ਡੀਪ ਸਟੇਟ ਇਹਨਾਂ ਨੂੰ ਬਚਾਉਂਦੀ ਰਹੀ ਆ। ਬੜੇ ਮੁਸ਼ਕਿਲ ਨਾਲ ਹੁਣ ਅਸੀਂ ਜਕੜੇ ਆ, ਹੁਣ ਜਕੜੇ ਵੇ ਆ, ਹੁਣ ਨਹੀਂ ਛੱਡਦੇ, ਹੁਣ ਇਹਨਾਂ ਨੂੰ ਪੂਰਾ ਸਿਰਾ ਲਾ ਕੇ ਹਟਾਂਗੇ।
लेकिन लगता नहीं सर, 41 साल हो गए इंसाफ न मिलना, किस तरीके से देख रहे हो? 41 साल बड़ा लंबा समय हो जाता है।
ਬੜਾ ਹਨੇਰਗਰਦੀ ਆ, ਪੂਰੀ ਹਨੇਰਗਰਦੀ ਆ, ਹਨੇਰਗਰਦੀ ਆ ਹੁਣ। ਪਰ ਹਨੇਰਗਰਦੀ ਮਤਲਬ ਇਹ ਨਹੀਂ ਅਸੀਂ ਹੌਸਲਾ ਢਾਹ ਕੇ ਬਹਿ ਜਾਈਏ।
लगता है आपको इंसाफ मिल पाएगा इन जो महिलाएं हैं, जो विधवाएं हैं?
ਛੱਡਾਂਗੇ ਨਹੀਂ, ਘੜੀਸੀ ਫਿਰਾਂਗੇ, ਘੜੀਸੀ ਫਿਰਾਂਗੇ ਉਹਨਾਂ ਨੂੰ, ਛੱਡਾਂਗੇ ਨਹੀਂ, ਫਿਕਰ ਨਾ ਕਰੋ।
हर साल 1 जून को ये नरसंहार का दिन जो है, उन लोगों को श्रद्धांजलि देने के लिए मनाया जाता है। और यहाँ पर आज जो सच की दीवार है, ये ਗੁਰਦੁਆਰਾ ਬੰਗਲਾ ਸਾਹਿਬ ਦੇ ਰਕਾਬਗੰਜ ਸਾਹਿਬ, ਇਹ ਉਹ ਯਾਦਗਾਰ ਬਣੀ ਜਿੱਥੇ ਸਾਰਿਆਂ ਦੀਆਂ ਨਾਮ ਲਿਖੇ ਹੋਏ ਨੇ, ਜਿੱਥੇ ਉਹ ਤਸਵੀਰਾਂ ਦਰਸਾਈਆਂ ਜਾਂਦੀਆਂ ਨੇ ਕਿ ਉਸ ਸਮੇਂ ਦੇ ਵਿੱਚ ਜੋ ਹਾਦਸਾ ਵਾਪਰਿਆ। ਔਰ ਇੱਥੇ ਅੱਜ ਤੁਸੀਂ ਦੇਖਿਆ ਕਿ ਸੈਂਕੜੋ ਲੋਕ ਆ ਕੇ ਉਹਨਾਂ ਲੋਕਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਨੇ ਜਿਹੜੇ 1984 ਵਾਲੇ ਦਿਨ ਕਤਲੇਆਮ ਦੇ ਵਿੱਚ ਜਿਨ੍ਹਾਂ ਨੂੰ ਸ਼ਹੀਦ ਕਰਤਾ ਗਿਆ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਸਾਲ ਉਹਨਾਂ ਨੂੰ ਯਾਦ ਕਰਨ ਵਾਸਤੇ ਇੱਥੇ ਸਭ ਨੂੰ ਇਕੱਠਾ ਕਰਦੀ ਹੈ ਔਰ ਅੱਗੇ ਪ੍ਰੋਗਰਾਮਾਂ ਦੀ ਰੂਪਰੇਖਾ ਬਣਾਉਂਦੀ ਹੈ ਕਿ ਕੌਮ ਦੇ ਕਿਹੜੇ ਵੱਡੇ ਕੰਮ ਨੇ ਔਰ ਇਸ 84 ਦੀ ਲੜਾਈ ਨੂੰ ਅਸੀਂ ਹੋਰ ਕਿਸ ਤਰੀਕੇ ਦੇ ਨਾਲ ਵਧਾ ਸਕਦੇ ਹਾਂ। ਅੱਜ ਵੀ ਫੈਸਲੇ ਲਏ ਗਏ ਕਿ ਇੱਕ ਜਿਹੜੀ ਹੈ ਟਰੁੱਥ ਕਮਿਸ਼ਨ ਬਣਵਾਇਆ ਜਾਏ, ਕਿਉਂਕਿ ਸਰਕਾਰਾਂ ਜਿਹੜੀਆਂ ਜਿਨ੍ਹਾਂ ਨੇ ਕਤਲੇਆਮ ਕਰਾਇਆ ਸੀ, ਅੱਜ ਉਹਨਾਂ ਦੀਆਂ ਸਰਕਾਰਾਂ ਨਹੀਂ ਨੇ। ਅੱਜ ਉਸ ਟਰੁੱਥ ਨੂੰ ਪ੍ਰੋਪਰ ਤਰੀਕੇ ਦੇ ਨਾਲ ਸੰਗਤਾਂ ਦੇ ਸਾਹਮਣੇ ਲਿਆਇਆ ਜਾ ਸਕਦਾ। ਇਸ ਦਿਨ ਨੂੰ ਜੈਨੋਸਾਈਡ ਡੇ ਦੇ ਨਾਮ ਦੇ ਉੱਤੇ ਅਨਾਉਂਸ ਕਰਵਾਇਆ ਜਾਏ, ਤਾਂ ਕਿ ਦੁਨੀਆ ਭਰ ਦੇ ਵਿੱਚ ਰਹਿੰਦੇ ਇਸ ਮਤਾ ਪਾਸ ਹੋਏਗਾ ਜਿਸ ਵਕਤ ਅਸੈਂਬਲੀ ਦੇ ਵਿੱਚ, ਪਾਰਲੀਮੈਂਟ ਦੇ ਵਿੱਚ, ਕਿ ਬਈ ਇਹ ਦਿਨ ਸੀ ਜਿਹੜਾ ਉਸ ਵਕਤ ਦੀਆਂ ਸਰਕਾਰਾਂ ਨੇ ਜਿਹੜਾ ਜ਼ੁਲਮ ਜਿਹੜਾ ਸਿੱਖਾਂ ਦੇ ਉੱਤੇ ਕੀਤਾ।
ਸੋ ਇਹੋ ਜਿਹੇ ਪ੍ਰੋਗਰਾਮ ਰੱਖਣ ਵਾਸਤੇ ਇੱਥੇ ਅੱਜ ਉਹਨਾਂ ਸ਼ਹੀਦਾਂ ਨੂੰ ਯਾਦ ਕਰਨ ਵਾਸਤੇ ਪ੍ਰੋਗਰਾਮ ਰੱਖਿਆ ਜਾਂਦਾ ਹੈ। ਔਰ ਅੱਜ ਵੀ ਇੱਥੇ ਜਿਸ ਤਰੀਕੇ ਨਾਲ ਸੰਗਤ ਪਹੁੰਚੀ ਹੈ, ਅੱਜ 41 ਸਾਲ ਵੀ ਦੇਖੋ ਉਹਨਾਂ ਦੀਆਂ ਅੱਖਾਂ ਨਮ ਨੇ ਔਰ ਆਪਣੇ ਪਰਿਵਾਰਾਂ ਦੀਆਂ ਜਿਹੜੇ ਇਨਸਾਫ ਦੀ ਜਿਹੜੀ ਲੜਾਈ ਲੜ ਰਹੇ ਨੇ, ਉਹ ਜਿਹੜੀਆਂ ਵਿਧਵਾਵਾਂ ਬੀਬੀਆਂ ਇੱਥੇ ਪਹੁੰਚੀਆਂ, ਸਾਡੀਆਂ ਭੈਣਾਂ ਨੇ, ਮਾਤਾਵਾਂ ਨੇ, ਸਾਰਿਆਂ ਨੂੰ ਮੈਂ ਜਿੱਥੇ ਪ੍ਰਣਾਮ ਕਰਦਾ, ਕਿਉਂਕਿ ਬਹੁਤ ਵੱਡੀ ਲੜਾਈ ਇਹਨਾਂ ਨੇ ਵੀ ਲੜੀ ਹੈ। ਔਰ ਉਹਨਾਂ ਜਿਹੜੇ ਗਵਾਹ ਨੇ, ਜਿਹੜੇ ਇੱਥੇ ਜਿਨ੍ਹਾਂ ਨੂੰ ਆਪਣੀ ਲਾਈਫ ਥ੍ਰੈਟਸ ਵੀ ਦਿੱਤੀਆਂ ਗਈਆਂ, ਲਾਲਚ ਵੀ ਦਿੱਤੇ ਗਏ, ਉਹ ਸਾਰਿਆਂ ਨੇ ਇਹਨਾਂ ਦੀ ਪਰਵਾਹ ਨਾ ਕਰਦੇ ਹੋਏ ਜੋ ਇਹ ਲੜਾਈ ਲੜ ਕੇ ਇੱਥੇ ਤੱਕ ਪਹੁੰਚੇ ਨੇ। ਕਈ ਵਾਰ ਕੇਸ ਬੰਦ ਹੋਏ, ਦੁਬਾਰਾ ਰੀਓਪਨ ਕਰਾਏ, ਇਹ ਬੜੀ ਵੱਡੀ ਕੌਮ ਦੀ ਜਿੱਤ ਸੀ। ਅੱਜ ਸੱਜਣ ਕੁਮਾਰ ਵਰਗਾ ਅਗਰ ਜੇਲ੍ਹਾਂ ਦੇ ਵਿੱਚ ਹੈਗਾ ਤੇ ਇਹ ਸਰਕਾਰ ਦੇ ਆਉਣ ਤੋਂ ਬਾਅਦ, ਮੋਦੀ ਸਰਕਾਰ ਦਾ ਅਸੀਂ ਉਹਨਾਂ ਦਾ ਵੀ ਧੰਨਵਾਦ ਅੱਜ ਕੀਤਾ। ਔਰ ਜਿਹੜੀਆਂ ਨੌਕਰੀਆਂ ਦਾ ਉਹਨਾਂ ਨੇ ਜਿਹੜੀਆਂ 84 ਦੇ ਵਿਕਟਿਮਸ ਨੂੰ ਦੇਣੀਆਂ ਸ਼ੁਰੂ ਕੀਤੀਆਂ, ਵਿਦਆਊਟ ਕੋਈ ਇਹ ਕੰਡੀਸ਼ਨਸ ਲਾਉਂਦੇ ਹੋਏ ਏਜ ਦੀ, ਕੁਆਲੀਫਿਕੇਸ਼ਨ ਦੀ, ਇਹ ਬਹੁਤ ਵੱਡੀ ਗੱਲ ਸੀ। ਉਹਨਾਂ ਦਾ ਵੀ ਅੱਜ ਸਾਰਾ ਧੰਨਵਾਦ ਕੀਤਾ ਗਿਆ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੀਆਂ ਜਿਹੜੀ ਹੋਰ ਲਿਸਟਾਂ ਨੇ, ਉਹ ਵੀ ਬਹੁਤ ਜਲਦੀ ਪੂਰੀ ਹੋ ਜਾਣਗੀਆਂ।
ਦੇਖੋ, 41 ਸਾਲ ਹੋ ਗਏ, 1984 ਦੇ ਵਿੱਚ ਜੋ ਸਿੱਖਾਂ ਦਾ ਜੈਨੋਸਾਈਡ ਕੀਤਾ ਗਿਆ ਸੀ, ਇੰਦਰਾ ਗਾਂਧੀ ਦੀ ਡੈਥ ਤੋਂ ਬਾਅਦ, ਉਸ ਦੇ ਕਤਲ ਤੋਂ ਬਾਅਦ ਇੱਕ ਇੱਕ ਕਰਕੇ ਜੋ ਨਿਸ਼ਾਨਦੇਹੀਆਂ ਕੀਤੀਆਂ ਗਈਆਂ, ਸਿੱਖਾਂ ਦੇ ਘਰਾਂ ਨੂੰ ਅੱਗ ਲਗਾਈ ਗਈ, ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਜਲਾਇਆ ਗਿਆ, ਨਿਰਦੋਸ਼ਾਂ ਦਾ ਕਤਲ ਕੀਤਾ ਗਿਆ, ਗੁਰੂ ਘਰਾਂ ਦੇ ਵਿੱਚ ਅੱਗ ਲਗਾਈ ਗਈ। ਜੋ ਉਹ ਭਿਆਨਕ ਸੀਨ ਦਿੱਲੀ ਔਰ ਇੰਡੀਆ ਦੇ ਵੱਡੇ ਸ਼ਹਿਰਾਂ ਦੇ ਵਿੱਚ, ਚਾਹੇ ਉਹ ਕਾਨਪੁਰ ਸੀ, ਚਾਹੇ ਹਰਿਆਣੇ ਦਾ ਹੋਂਦ ਚਿੱਲੜ ਸੀ, ਬਹੁਤ ਸਾਰੀ ਐਸੀ ਜਗ੍ਹਾ ਹੈ ਜਿੱਥੇ ਸਿੱਖਾਂ ਦਾ ਬਹੁਤ ਭਾਰੀ ਨੁਕਸਾਨ ਕੀਤਾ ਗਿਆ। ਸੋ ਇਹ ਦਿਨ ਕਦੀ ਵੀ ਭੁਲਾਇਆ ਨਹੀਂ ਜਾ ਸਕਦਾ, ਇਸ ਨੂੰ ਹਮੇਸ਼ਾ ਹੀ ਯਾਦ ਰੱਖਿਆ ਜਾਏਗਾ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸੱਚ ਦੀ ਦੀਵਾਰ ਜੋ ਯਾਦਗਾਰ ਸ਼ਹੀਦਾਂ ਦੀ ਬਣੀ ਹੋਈ ਹੈ, 1984 ਦੇ ਸ਼ਹੀਦਾਂ ਦੀ, ਇਸ ਜਗ੍ਹਾ ਦੇ ਉੱਤੇ ਇਹ ਪ੍ਰੋਗਰਾਮ ਕੀਤਾ ਜਾਂਦਾ ਹੈ। ਸ਼ਹੀਦਾਂ ਨੂੰ ਸਜਦਾ ਕੀਤਾ ਜਾਂਦਾ ਹੈ, ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ ਔਰ ਉਹਨਾਂ ਦੇ ਪਰਿਵਾਰਾਂ ਵੱਲੋਂ ਆ ਕੇ ਇਸ ਸਥਾਨ ਦੇ ਉੱਤੇ ਉਹਨਾਂ ਦੀ ਯਾਦ ਦੇ ਵਿੱਚ ਮੋਮਬੱਤੀਆਂ ਜਗਾਈਆਂ ਜਾਂਦੀਆਂ ਔਰ ਜੋ ਕਤਲੇਆਮ ਹੋਇਆ ਸੀ, ਉਸ ਦੇ ਖਿਲਾਫ ਕੀ ਕਾਰਵਾਈ ਹੋਈ ਆ, ਉਹ ਜਾਣਕਾਰੀ ਸਾਂਝੀ ਕੀਤੀ ਜਾਂਦੀ ਆ। ਸੱਜਣ ਕੁਮਾਰ, ਜਗਦੀਸ਼ ਟਾਈਟਲਰ, ਕਮਲਨਾਥ, ਨਰੇਸ਼ ਰਾਵਤ, ਜੋ ਇਹ ਵੱਡੇ ਮਗਰਮੱਛ ਸੀ ਜਿਹੜੇ ਬਚਦੇ ਆ ਰਹੇ ਸੀ, ਜਿਨ੍ਹਾਂ ਨੂੰ ਹੁਣ ਸਜ਼ਾਵਾਂ ਸੱਜਣ ਕੁਮਾਰ ਨੂੰ ਵੀ ਹੋ ਗਈਆਂ, ਜਗਦੀਸ਼ ਟਾਈਟਲਰ ਦੀ ਟ੍ਰਾਇਲ ਸ਼ੁਰੂ ਹੋ ਗਈ, ਕਮਲਨਾਥ ਦਾ ਕੇਸ ਆਲਰੇਡੀ ਹਾਈ ਕੋਰਟ ਦੇ ਵਿੱਚ ਚੱਲ ਰਿਹਾ। ਸੋ ਇਹ ਉਹ ਕੇਸ ਸਨ ਜਿਹੜੇ 40, 30 30, 35 35 ਸਾਲ ਬੰਦ ਕਰ ਦਿੱਤੇ। ਤਿੰਨ ਤਿੰਨ ਵਾਰ ਸੀਬੀਆਈ ਨੇ ਇਨਕੁਆਇਰੀਆਂ ਜਿਹੜੀਆਂ ਖੋਲ੍ਹ ਕੇ ਫਿਰ ਕਲੋਜ਼ ਕਰ ਦਿੱਤੀਆਂ, ਲੇਕਿਨ ਫਾਈਨਲੀ ਜਦੋਂ ਇਹ ਸਾਡੀ ਟੀਮ ਨੂੰ ਮੌਕਾ ਮਿਲਿਆ ਇਹਨਾਂ ਕੇਸਾਂ ਨੂੰ ਪਰਸਿਊ ਕਰਨ ਦਾ, ਇਹਨਾਂ ਨੂੰ ਪਰਸਿਊ ਕੀਤਾ। ਦੇਸ਼ ਦੇ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਮੋਦੀ ਜੀ ਨੇ, ਅਮਿਤ ਸ਼ਾਹ ਜੀ ਨੇ ਜੋ ਐਸਆਈਟੀ ਬਣਾਈ, ਸੀਬੀਆਈ ਦੀ ਨਵੀਆਂ ਟੀਮਾਂ ਬਣਾਈਆਂ ਔਰ ਉਹਨਾਂ ਨੇ ਜਦ ਸੰਜੀਦਗੀ ਦੇ ਨਾਲ ਇਹਨਾਂ ਕੇਸਾਂ ਦੀ ਪੈਰਵਾਈ ਕੀਤੀ, ਕਿਉਂਕਿ ਸਾਰੇ ਸਬੂਤ ਮੌਜੂਦ ਸਨ, ਸਾਰੇ ਗਵਾਹ ਮੌਜੂਦ ਸਨ, ਤੇ ਇਹ ਸਜ਼ਾਵਾਂ ਹੋਣੀਆਂ ਸ਼ੁਰੂ ਹੋਈਆਂ। ਔਰ ਜਿਹੜੇ ਕੇਸ ਇਸ ਸਮੇਂ ਚੱਲ ਰਹੇ ਆ ਜਾਂ ਨਵੇਂ ਖੋਲ੍ਹੇ ਗਏ ਆ, ਅਸੀਂ ਉਹਨਾਂ ਦੀ ਵੀ ਪੈਰਵਾਈ ਕਰ ਰਹੇ ਹਾਂ ਔਰ ਸਾਨੂੰ ਪੂਰਾ ਯਕੀਨ ਹੈ ਕਿ ਜਲਦੀ ਉਹ ਵੀ ਜਿਹੜੇ ਦੋਸ਼ੀ ਆ, ਜਿਸ ਤਰ੍ਹਾਂ ਅਸੀਂ ਕਾਨਪੁਰ ਦੇ ਵਿੱਚ 45 ਲੋਕਾਂ ਨੂੰ ਜਿਹੜਾ ਸਜ਼ਾ ਹੋਈ ਆ, ਉਹ ਸਲਾਖਾਂ ਦੇ ਪਿੱਛੇ ਗਏ ਆ। ਇਸੇ ਤਰ੍ਹਾਂ ਹੀ ਬੋਕਾਰੋ ਦੇ ਵਿੱਚ ਅਸੀਂ ਸਾਰੇ ਕੇਸ ਖੋਲ੍ਹੇ, ਉਸ ਦੇ ਉੱਤੇ ਵੀ ਸਾਡੀ ਪੈਰਵਾਈ ਚੱਲ ਰਹੀ ਆ। ਸੋ ਮੈਂ ਜਿਹੜਾ ਇਹ ਸਾਡੇ ਨਾਲ ਵੱਡਾ ਹਾਦਸਾ ਵਾਪਰਿਆ ਸੀ, ਇਹ ਜੈਨੋਸਾਈਡ ਹੋਇਆ ਸੀ, ਆ ਸਾਡੇ ਭੈਣ ਜੀ, ਆਓ ਮਾਤਾ ਜੀ, ਉਹ ਹੈ ਜਿਨ੍ਹਾਂ ਦੇ ਪਰਿਵਾਰ ਦੇ ਜੀ ਚਲੇ ਗਏ ਔਰ ਹਰ ਕੋਰਟ ਦੇ ਵਿੱਚ ਡੇਟ ਦੇ ਵਿੱਚ ਇਨਸਾਫ ਦੇ ਲਈ ਜਾ ਰਹੇ ਆ। ਸੋ ਬਹੁਤ ਬਹੁਤ ਇਹਨਾਂ ਸਾਰੀਆਂ ਭੈਣਾਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਲੜਾਈ ਲੜੀ ਆ ਔਰ ਲੜਦੇ ਆ, ਅੱਗੇ ਆ ਕੇ ਲੜਦੇ ਰਹਾਂਗੇ। ਲੇਕਿਨ ਕੌਮ ਉਹਨਾਂ ਨੂੰ ਕਦੀ ਮਾਫ ਨਹੀਂ ਕਰੇਗੀ ਜਿਹੜੇ ਬੁੱਕਲ ਦੇ ਸੱਪ, ਜਿਨ੍ਹਾਂ ਨੇ ਇੰਨਾ ਇੰਨਾ ਸਾਲ ਇੱਥੇ 20-20 ਸਾਲ ਪ੍ਰਧਾਨਗੀਆਂ ਕੀਤੀਆਂ ਗੁਰਦੁਆਰਾ ਕਮੇਟੀ ਦੀਆਂ, ਲੇਕਿਨ ਕਾਂਗਰਸੀਆਂ ਨੂੰ ਸਰੋਪੇ ਪਾਉਂਦੇ ਰਹੇ, ਕਿਸੇ ਇੱਕ ਵੀ ਕੇਸ ਦੀ ਪੈਰਵਾਈ ਨਹੀਂ ਕੀਤੀ। ਜਿਸ ਤਰ੍ਹਾਂ ਸਿੱਖਾਂ ਨੇ ਪਹਿਲਾਂ ਉਹਨਾਂ ਨੂੰ ਅਲਵਿਦਾ ਕਿਹਾ ਹੈ, ਮੈਂ ਸਮਝਦਾ ਉਹ ਉਸੇ ਲਈ ਡਿਜ਼ਰਵ ਕਰਦੇ ਆ।
ਹਰ ਸਾਲ ਅਸੀਂ ਇਸ ਲੜਾਈ ਨੂੰ ਜਿੰਦਾ ਰੱਖਣ ਵਾਸਤੇ ਸਾਡੀਆਂ ਇਹ ਮਾਤਾਵਾਂ ਜਿਹੜੀਆਂ ਨੇ, ਹਮੇਸ਼ਾ ਹੀ ਪੂਰੇ ਸਾਲ ਕੋਰਟਾਂ 'ਚ ਹਰ ਤਰੀਕ ਤੇ ਜਾਂਦੇ ਨੇ ਸਾਡੇ ਮਾਤਾਵਾਂ, ਭੈਣਾਂ, ਨੌਜਵਾਨ ਵੀਰ, ਤੇ ਇਸ ਕਰਕੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ। ਸਾਡੀ ਇੱਕੋ ਹੀ ਹੁਣ ਮੰਗ ਹੈਗੀ ਹੈ ਕਿ ਜਿਹੜੇ ਚਾਹੇ ਨੌਕਰੀ ਦਾ ਹੋਏ, ਇਹ ਚੱਲ ਰਿਹਾ ਹੈਗਾ, ਸਾਰਿਆਂ ਨੂੰ ਨੌਕਰੀ ਮਿਲੇਗੀ, ਇਹਦੇ 'ਚ ਕੋਈ ਦੋ ਰਾਏ ਨਹੀਂ। ਇਹਦੇ ਵਿੱਚ ਚਾਹੇ ਸਿਰਸਾ ਜੀ ਦੇ ਅਸੀਂ ਧੰਨਵਾਦ ਕਰਦੇ ਹਾਂ, ਉੱਥੇ ਮੁੱਖ ਮੰਤਰੀ ਦਾ ਕਰਦੇ ਹਾਂ। ਸਾਡੀ ਜਿਹੜੀ ਮੰਗ ਹੈ ਇਸ ਟਾਈਮ, ਅਸੀਂ ਚਾਹੁੰਦੇ ਹਾਂ ਕਿ ਪ੍ਰਧਾਨ ਮੰਤਰੀ ਜੀ ਔਰ ਮੁੱਖ ਮੰਤਰੀ ਜੀ 1984 ਦੇ ਇਸ ਦੁਖਾਂਤ ਵਾਤਰੇ ਨੂੰ ਜੈਨੋਸਾਈਡ ਡਿਕਲੇਅਰ ਕਰਨ, ਨਸਲਕੁਸ਼ੀ ਡਿਕਲੇਅਰ ਕਰਨ। ਔਰ ਸਾਡੇ ਹੀ ਸਾਰੇ ਹੀ ਅੱਜ ਅਸੀਂ ਮਤਾ ਵੀ ਪਾਸ ਕੀਤਾ ਹੈਗਾ ਕਿ ਇਹਨੂੰ ਸਰਕਾਰ ਤੋਂ ਅਸੀਂ ਜੈਨੋਸਾਈਡ ਡਿਕਲੇਅਰ ਕਰਾ ਕੇ ਹੀ ਰਵਾਂਗੇ ਔਰ ਇਸ ਲੜਾਈ ਨੂੰ ਹਮੇਸ਼ਾ ਹੀ ਜਾਰੀ ਰੱਖਾਂਗੇ।
ਮੈਂ ਸਮਝਦਾ ਹਾਂ ਕਿ ਜੋ 1984 ਦਾ ਜੈਨੋਸਾਈਡ ਹੋਇਆ ਸੀ, ਜੋ ਕਤਲੇਆਮ ਹੋਇਆ ਸੀ ਔਰ ਉਸ ਟਾਈਮ ਜੋ ਸੜਕਾਂ ਦੇ ਉੱਤੇ ਨੰਗਾ ਨਾਚ ਕਾਂਗਰਸ ਗਵਰਨਮੈਂਟ ਵੱਲੋਂ ਕਰਵਾਇਆ ਗਿਆ ਸੀ, ਇੰਦਰਾ ਗਾਂਧੀ ਦੇ ਵੱਲੋਂ ਪ੍ਰੀ ਪਲਾਨ ਜੋ ਹੈਗਾ ਸੀ, ਜਿਵੇਂ ਹੁਣੇ ਫੁਲਕਾ ਸਾਹਿਬ ਦੱਸ ਕੇ ਗਏ ਨੇ, ਇਹ ਜਿਹੜਾ ਹੈਗਾ ਸੀ, ਇਹ ਬਹੁਤ ਹੀ ਇੱਕ ਸ਼ਰਮਨਾਕ ਘਟਨਾ ਸੀ ਔਰ ਅੱਜ ਤੱਕ ਜੋ ਸਾਨੂੰ ਪ੍ਰੋਪਰ ਇਨਸਾਫ ਨਹੀਂ ਮਿਲਿਆ। ਔਰ ਉਦੋਂ ਤੋਂ ਲੈ ਕੇ ਹੁਣ ਤੱਕ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਔਰ ਜੋ ਅਸੀਂ ਇਹਦੀਆਂ ਲੜਾਈਆਂ ਲੜਦੇ ਪਏ ਹਾਂ, ਅੱਗੇ ਵੀ ਅਸੀਂ ਇਹਦੀਆਂ ਲੜਾਈਆਂ ਇਸੇ ਤਰ੍ਹਾਂ ਲੜਦੇ ਰਹਾਂਗੇ। ਅੱਜ ਸੱਜਣ ਕੁਮਾਰ ਸਲਾਖਾਂ ਦੇ ਪਿੱਛੇ ਹੈਗਾ ਹੈ ਔਰ ਬਹੁਤ ਜਲਦੀ ਜਿਹੜਾ ਹੈਗਾ ਟਾਈਟਲਰ ਔਰ ਜੋ ਆਪਣਾ ਹੋਰ ਜਿਹੜੇ ਦੋਸ਼ੀ ਹੈਗੇ ਨੇ, ਉਹਨਾਂ ਨੂੰ ਵੀ ਜਦ ਤੱਕ ਅਸੀਂ ਸਲਾਖਾਂ ਦੇ ਪਿੱਛੇ ਔਰ ਫਾਂਸੀ ਦੇ ਫੰਦੇ ਤੱਕ ਨਹੀਂ ਟੰਗ ਦਿੰਦੇ, ਤਦ ਤੱਕ ਜਿਹੜੇ ਹੈਗੇ ਕਿ ਅਸੀਂ ਲੋਕ ਚੁੱਪ ਨਹੀਂ ਰਹਿਣ ਵਾਲੇ। ਇਹ ਸ਼੍ਰੋਮਣੀ ਅਕਾਲੀ ਦਲ ਆਪਣਾ ਦਿੱਲੀ ਸਟੇਟ ਵੱਲੋਂ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀ ਜੋ ਸਾਡੀ ਲੀਗਲ ਟੀਮ ਹੈਗੀ ਆ, ਇਹ ਪੂਰੀ ਪ੍ਰੋਪਰ ਤਰੀਕੇ ਨਾਲ ਇਹਨਾਂ ਕੇਸਾਂ ਦੀ ਪੈਰਵਾਈ ਕਰਦੀ ਪਈ ਹੈ, ਚਾਹੇ ਉਹ ਹਾਈ ਕੋਰਟ ਦੇ ਵਿੱਚ ਹੋਏ, ਸੁਪਰੀਮ ਕੋਰਟ ਦੇ ਵਿੱਚ ਹੋਣ ਉਹ ਜਾਂ ਲੋਅਰ ਕੋਰਟ ਦੇ ਵਿੱਚ ਹੋਣ।
ਦੇਖੋ ਜੀ, ਪਹਿਲਾਂ ਤੇ ਸਰਕਾਰ ਕਾਂਗਰਸ ਦੀ ਸੀ, ਉਹਨਾਂ ਨੇ ਸੁਣਵਾਈ ਨਹੀਂ ਹੋਣ ਦਿੱਤੀ ਕੋਈ, ਉਹਨਾਂ ਨੇ ਫੈਸਲਾ ਨਹੀਂ ਦਿੱਤਾ ਚੰਗਾ ਔਰ ਉਹਨਾਂ ਨੂੰ ਉਹ ਬਚਾਉਂਦੇ ਰਹੇ ਸਾਰੇ। ਬਾਅਦ ਚ ਬੀਜੇਪੀ ਦੀ ਸਰਕਾਰ ਆਈ ਤੇ ਫਿਰ ਇਨਸਾਫ ਦੀ ਆਸ ਬੱਝੀ, ਉਹਦੇ 'ਚ ਮਿਲਿਆ ਵੀ ਹੈ ਔਰ ਅੱਗੇ ਵੀ ਅਸੀਂ ਚਾਹਾਂਗੇ ਵੀ ਮਿਲੇ। ਚਲੋ ਲੇਟ ਤਾਂ ਹੈ, ਪਰ ਫਿਰ ਵੀ ਮਿਲਿਆ ਹੈ।
लगता नहीं कि 41 साल इंतजार लंबा?
41 ਸਾਲ ਹੋ ਗਏ ਆ ਜੀ। ਦੇਖੋ, ਮੇਰੀ ਉਦੋਂ ਪੌਣੇ ਕੁ 18 ਸਾਲ ਉਮਰ ਸੀ, ਅੱਜ ਮੇਰੀ 59 ਸਾਲ ਹੋ ਗਈ ਹੈ ਤੇ ਜੇ ਹੋਰ 5-7 ਸਾਲ ਲੇਟ ਹੋ ਗਏ ਕੇਸ ਤੇ ਫਿਰ ਤਾਂ ਗਵਾਹ ਵੀ ਕੋਈ ਨਹੀਂ ਲੱਭਣਾ। ਇਹ ਕਰਕੇ ਜਲਦੀ ਤੋਂ ਜਲਦੀ ਇਹਨਾਂ ਦਾ ਫੈਸਲਾ ਹੋਣਾ ਚਾਹੀਦਾ, ਉਹ ਸਾਰੇ ਅੰਦਰ ਕਰਨੇ ਚਾਹੀਦੇ।